ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਵੀ ਖੇਤ ਦੇ ਵਿੱਚ ਕੀ ਘਟਨਾ ਘਟੀ ਹੈ ਜੀ। ਕਿਸਾਨ ਇਕੱਠੇ ਹੋਏ ਨੇ, ਕੀ ਗੱਲਬਾਤ ਹੋ ਗਈ ਇੱਥੇ ਜਾਣਕਾਰੀ ਲੈਂਦੇ ਹਾਂ ਵੀ ਕੀ ਕਾਰਨ ਹੈ ਇਕੱਠੇ ਹੋਣ ਦਾ, ਕੀ ਗੱਲਬਾਤ ਹੋ ਗਈ। ਦੇਖ ਸਕਦੇ ਹੋ ਜੀ, ਇਹ ਛਾਜਲੀ ਤੋਂ ਜਦੋਂ ਜਮੰਦਿਆਂ ਨੂੰ ਜਾਂਦੇ ਹਾਂ ਉੱਥੇ ਇਕੱਠੇ ਹੋਏ ਨੇ ਕਿਸਾਨ। ਪੁੱਛਦੇ ਹਾਂ ਵੀ ਕੀ ਗੱਲਬਾਤ ਹੈਗੀ, ਇਕੱਠੇ ਹੋਣ ਦਾ ਕੀ ਕਾਰਨ ਹੈ, ਕੀ ਗੱਲਬਾਤ ਹੋ ਗਈ ਬਾਈ?
ਬਾਈ ਕੇਬਲਾਂ ਵੱਢ ਕੇ ਲੈ ਗਿਆ ਦੇਖ।
ਹੈਂ?
ਆਹ ਦੇਖ ਕੇਬਲਾਂ।
ਅੱਛਾ, ਕੇਬਲਾਂ ਲੈ ਗਏ। ਇਹ ਤਾਂ ਕਹਿੰਦੇ ਤੁਹਾਡੇ ਇੱਥੇ ਮੈਨੂੰ ਲੱਗਦਾ ਸੌ ਸਵਾ ਸੌ ਕੇਬਲ ਲੈ ਗਏ ਜਿੱਦਾਂ ਦੀ ਸੜਕ ਬਣੀ ਹੈ।
ਆਹ ਦੇਖ ਲੈ ਕਿੰਨਾ ਡੂੰਘਾ ਪਾਈਪ ਦੱਬਿਆ ਹੋਇਆ ਸੀ। ਆਹ ਦੇਖ ਲੈ ਟੋਆ ਪੱਟ ਕੇ ਪੱਥਰ ਪੁੱਥਰ ਚੱਕ ਕੇ।
ਅੱਛਾ।
ਉਹ ਤੇਲ ਡੋਲ ਕੇ ਸਟਾਰਟਰ ਬਾਰੇ ਸਿੱਟਿਆ ਪਿਆ।
ਆ ਪਾਈਪ ਧਰੀ ਪਹਿਲਾਂ ਉਮੀ ਜਿਵੇਂ ਉਰੇ ਧਰੀ ਨਾ, ਆਹ।
ਕਰੀ ਬਾਈ।
ਦੇਖ ਸਕਦੇ ਹੋ ਵੀ ਇਸ ਤਰ੍ਹਾਂ ਸੀਗਾ, ਐਂ ਪਾਇਆ ਹੋਇਆ ਸੀ। ਹੈ ਉੱਤੇ ਆ ਪੱਥਰ ਸੀ, ਆਹ ਲਾ ਲਓ ਵੀ ਪੱਥਰ ਉੱਤੇ ਧਰੇ ਹੋਏ ਸੀ ਪਾਈਪ ਦੇ ਮਿੱਟੀ ਪਾ ਕੇ, ਥੱਲੋਂ ਕੱਢ ਕੇ ਵੱਢ ਕੇ ਲੈ ਗਏ। ਆ ਦੇਖੋ,
ਆਹ ਬੰਦੇ ਦੀ ਸੀ ਮੀਤੇ ਦੀ।
ਆਹ ਦੇਖੋ। ਹੂੰ
ਆਹ ਮੀਤੇ ਦੀ ਆ ਤੇਲ ਤੂਲ ਡੋਲੇ ਪਿਆ ਦੇਖ।
ਕਿਉਂ ਬਾਈ ਆਪਣੀ ਹੈ?
ਆਪਣੀ ਹੈ ਜੀ।
ਇਹ ਪਹਿਲਾਂ ਵੀ ਕਈ ਹਾਦਸੇ ਹੋ ਗਏ।
ਇਹ ਦੂਜੀ ਵਾਰੀ ਲੈ ਗਏ ਜੀ ਇਹਨੂੰ।
ਅੱਛਾ, ਦੂਜੀ ਵਾਰੀ ਲੈ ਗਏ।
ਪੰਦਰਾਂ ਦਿਨਾਂ ਚ।
ਠੀਕ ਹੈ।
ਦੋ ਵਾਰੀ ਲੈ ਗਏ। ਆ ਸਟਾਰਟਰ ਦੇਖ ਲਓ, ਆ ਤੇਲ ਡੋਲ ਗਏ।
ਤੇਲ ਡੋਲ ਗਏ।
ਹਲੇ ਆ ਪਈਆਂ ਨੇ ਬੋਤਲਾਂ, ਕਦੋਂ ਤੇਲ ਪਵਾਇਆ ਤੀ, ਹਲੇ ਬੋਤਲਾਂ ਵੀ ਨਹੀਂ ਚੱਕੀਆਂ।
ਅੱਛਾ।
ਹਾਂ,
ਤੇਲ ਡੋਲ ਗਏ ਨਾਲੇ ਨੁਕਸਾਨ ਕਰਕੇ।
ਹਾਂ।
ਇਹ ਪਹਿਲਾਂ ਕਿੰਨੇ ਕੁ ਦਿਨ ਹੋਏ ਪੱਟੀ ਤੋੜੀ ਨੂੰ?
ਇਹ ਹੋ ਗਏ ਹੋਣੇ ਜੀ ਪੰਦਰਾਂ ਦਿਨ।
ਪੰਦਰਾਂ ਦਿਨ। ਉਰੇ ਆ। ਕਿੰਨੇ ਕੁ ਤੋਂ ਹੁਣ ਕਿੰਨੀਆਂ ਕੁ ਤੋੜ ਕੇ ਲੈ ਗਏ?
ਹੁਣ ਘੱਟ ਤੋਂ ਘੱਟ ਮੈਨੂੰ ਲੱਗਦਾ ਪੱਚੀ ਮੋਟਰਾਂ ਦੀਆਂ ਕੇਬਲਾਂ ਵਗ ਗਈਆਂ ਜੀ।
ਰਾਤ?
ਰਾਤ।
ਆਹ ਦੇਖੋ ਵੀ ਪੱਚੀ ਮੋਟਰਾਂ ਦੀਆਂ ਪਹਿਲਾਂ
ਪੈਣਾ ਵੀ ਤੁਸੀਂ ਐ ਲਾ ਲਓ ਵੀ ਉੱਥੋਂ ਚੱਲ ਕੇ ਰਿੰਕੇ ਕੀ ਮੋਟਰ ਤੋਂ ਪੂਰੇ ਤੱਕ ਲੈ ਗਏ।
ਛੱਡਣੇ ਮੋਟਰ ਤੱਕ।
ਹਾਂ, ਆ ਪਾਨਕੀਆਂ ਮੋਟਰਾਂ ਤੱਕ ਵਗ ਗਈਆਂ ਪਹਿਲਾਂ ਵੀ।
ਪਹਿਲਾਂ ਕਿੰਨੀਆਂ ਕੁ ਲੈ ਗਏ?
ਮਤਲਬ ਸੌ ਡੇਢ ਸੌ।
ਪਹਿਲਾਂ ਸੌ ਮੋਟਰ ਦੀ ਕੇਬਲ ਪਹਿਲਾਂ ਲੈ ਗਏ ਇਹ ਵੱਢ ਕੇ। ਅਸੀਂ ਤਾਂ ਕੇਬਲਾਂ ਜੋਗਰੀ ਰਹਿ ਗਏ।
ਹੁਣ ਵੀ ਹਲੇ ਕਿਹੜੇ ਦੇਖੇ ਨੇ ਅਸੀਂ ਵੀ ਕਿੰਨੇ ਕੁ ਦੇ ਲਗਾਏ ਨੇ, ਖਬਰਾਂ ਕਿੰਨੇ ਕੁ ਮੋਟਰਾਂ ਦੇ
ਹਾਂ, ਹਜੇ ਕਿਹੜਾ ਲੋਕ ਸਾਰੇ ਆਏ ਨੇ, ਕਿਉਂ ਨਹੀਂ ਕਿ
ਇਹਦਾ ਜਿਹਨੂੰ
ਸਾਡੇ ਜੀ ਇੱਥੇ ਚੌਥੀ ਜੀ ਚੌਥੀ ਵਾਰ ਕੇਬਲਾਂ ਮਤਲਬ ਦੁਬਾਰੇ ਚੋਰੀ ਹੋਈਆਂ ਨੇ ਜੀ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇੱਧਰ ਥੋੜਾ ਜਿਹਾ ਧਿਆਨ।
ਕਾਰਨ ਕੀ ਹੈ ਕੇਬਲਾਂ ਚੋਰੀ ਹੋਣ ਦਾ?
ਕਾਰਨ ਜੀ ਹੁਣ ਜਿਹੜੇ ਮੁੰਡੇ ਨਸ਼ੇੜੀ ਹੋ ਰਹੇ ਨੇ ਉਹਨਾਂ ਨੂੰ ਫਿਰ ਹੋਰ ਤਾਂ ਕੋਈ ਉਹ ਨਹੀਂ।
ਇਹ ਜ਼ਿਆਦਾ ਮੈਨੂੰ ਲੱਗਦਾ ਜਦੋਂ ਸੜਕ ਬਣਨ ਤੋਂ ਬਾਅਦ ਜ਼ਿਆਦਾ ਸ਼ੁਰੂ ਹੋਇਆ।
ਬਣਨ ਤੋਂ ਜਾ- ਬਾਅਦ ਜੀ।
ਪਹਿਲਾਂ ਵੀ ਹੁੰਦੀਆਂ ਤੀਆਂ?
ਪਹਿਲਾਂ ਘੱਟ ਹੁੰਦੀਆਂ ਨੇ, ਮਨੇ ਇੰਨਾ ਨਹੀਂ ਇੱਕ, ਵੀ ਚਾਰ ਪੰਜ ਵਾਰੀ ਨਹੀਂ ਚੋਰੀ ਹੁੰਦੀਆਂ ਨੇ, ਇੱਕ ਅੱਧੀ ਇੱਕ ਅੱਧੀ ਵਾਰੀ।
ਅੱਛਾ।
ਪਤਾ ਵੀ ਪੈਸਾ ਮਿਲਦਾ ਨਹੀਂ ਹੈਗਾ, ਨਸ਼ਾ ਵਗੈਰਾ ਕਰਦੇ ਨੇ, ਉਹਨਾਂ ਦੀ ਕੰਮ ਨੇ। ਹੁਣ ਤੁਸੀਂ ਦੇਖ ਲਓ ਕੇਬਲ ਕਿੰਨੀ ਕਾ ਉਹਨਾਂ, ਉਹ ਤਾਂ ਸਾਰੀ ਇਹਨੂੰ ਸੌ ਪੰਜਾਹ ਦੀ ਵੇਚਣਗੇ, ਜ਼ਿਮੀਂਦਾਰ ਦੇ ਘੱਟੋ ਘੱਟ ਚਾਰ
ਚਾਰ ਪੰਜ ਹਜ਼ਾਰ ਦਾ ਨੁਕਸਾਨ ਹੋਊਗਾ।
ਚਾਰ ਪੰਜ ਹਜ਼ਾਰ ਦਾ ਨੁਕਸਾਨ ਹੈ, ਦੁਬਾਰੇ ਵੀ ਪਾਊਗਾ ਫਿਰ ਕਿਹੜਾ ਕੀ ਪਤਾ, ਫਿਰ ਦੋ ਵਾਰੀ ਤਾਂ ਲੈ ਗਏ।
ਚਾਰ ਬੋਤਲਾਂ ਪੰਜ ਪੈਣਾ ਪਵਾਈਆਂ ਤੀਆਂ, ਹੁਣ ਪਵਾਵਾਂਗੇ ਕੀ ਪਤਾ ਸਟਾਰਟਰ ਵੀ ਬਗੈੜਤਾ ਹੋਵੇ, ਕਦੋਂ ਖਿੱਚੀਆਂ ਨੇ ਤਾਰਾਂ ਉਹਨਾਂ ਨੇ, ਤੇ ਮੋਟਰ ਵੀ ਚੱਕਣੀ ਪਊਗੀ ਹੁਣ ਤਾਂ। ਹਾਂ,
ਪੰਦਰਾਂ ਸੌ ਰੁਪਏ ਦਾ ਘੜੂਕੇ ਵਾਲੇ ਦਾ ਦੇਣਾ ਪਊ।
ਹਾਂ,
ਪੰਦਰਾਂ ਸੌ ਦਾ ਘੜੂਕੇ ਵਾਲਾ ਲੈ ਜੂ, ਉਹੀ ਗੱਲ ਹੈ। ਦੋ ਵਾਰੀ ਚ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੈ।
ਹਜੇ ਕਿਹੜਾ ਇਹ ਕੋਈ ਐ ਹੋਗਾ ਜੀ ਵੀ ਇਹ ਦੁਬਾਰਾ ਨਹੀਂ ਆਉਂਦੇ।
ਹਜੇ ਕਿਹੜਾ ਪੱਕਾ ਹੱਲ ਹੋ ਗਿਆ।
ਇਹ ਤਾਂ ਕੱਲ ਨੂੰ ਮੋਟਰਾਂ ਵੀ ਲਗਾ ਸਕਦੇ ਨੇ।
ਕਿਉਂ ਬਾਈ ਪੱਚੀ ਦਾ ਲੈ ਗਿਆ ਬਾਈ, ਕਹਿੰਦਾ ਹਜੇ ਕਿਹੜਾ ਮਹਾਂ ਦੇਖੀਆਂ ਨੇ ਸਾਰਿਆਂ ਨੇ।
ਹਾਲ ਤਾਂ ਗਾਹਾਂ ਸਾਰੀਆਂ ਸਾਡੀਆਂ ਮੋਟਰਾਂ ਦੇ ਵੱਡੀਆਂ ਪਈਆਂ ਨੇ।
ਅੱਛਾ, ਵੱਡੀਆਂ ਪਈਆਂ ਨੇ।
ਹਾਂ, ਦੋ ਵਾਰੀ ਵੱਡੀਆਂ ਨੰਬਰਦਾਰ ਵਾਲੀਆਂ ਮੋਟਰਾਂ ਦੇ ਇਦੋਂ ਪਹਿਲਾਂ।
ਛਿੱਲੀਆਂ ਹੋਈਆਂ ਦਿਖਾਉਂਗੇ? ਲੈ ਛਿੱਲੀਆਂ ਹੋਈਆਂ ਦਿਖਾ ਤੇਰੇ ਵਾਲੇ, ਚੱਲ ਆਪਾਂ ਦੇਖਦੇ ਹਾਂ। ਚਲੋ ਆਹ ਲਾ ਲਓ ਵੀ, ਦੇਖ ਲਓ ਵੀ ਕੀ ਹਾਲਾਤ ਬਣੇ ਹੋਏ ਨੇ ਯਾਰ। ਹੈ ਕਿਸਾਨ ਦੱਸ ਹੁਣ ਰੋਜ਼ ਕੀ ਕਰੇ। ਇੱਕ ਇੱਥੇ ਕਰਕੇ ਕਾਰਾ ਭਾਈ, ਇੱਕ ਕਾਰਾ ਉਰੇ ਕਰਕੇ। ਉਹਦੇ ਉਹਦੀ ਵੱਢ ਲਈ, ਇਹਦੀ ਕਹਿੰਦੇ ਵੱਡੀ ਨਹੀਂ ਵੱਡੀ, ਇਹ ਕਿਵੇਂ ਛੱਡਤੀ ਹੂ ਲਵੇ? ਇਹ ਕੀ ਮਾਸੀ ਦਾ ਮੁੰਡਾ ਹੈਗਾ ਵੀ ਛੱਡ ਦੇਣਗੇ?
ਆ ਇਹਨਾਂ ਦੇ ਟੱਕ ਮਾਰ ਲਿਆ।
ਇਹਨਾਂ ਚੋਂ ਜੀ ਇੱਕ ਕੇਬਲ ਬਚ ਗਈ।
ਮਾਂ ਦੋਏ ਦੋਏ ਵੱਡੀਆਂ ਨੇ।
ਦੋਏ ਵੱਡੀਆਂ ਹੋਈਆਂ ਨੇ। ਦੋਏ, ਇਹ ਵੀ ਦੋਏ ਵੱਡੀਆਂ ਹੋਈਆਂ ਨੇ, ਦੇਖੋ ਹੁਣ।
ਆਹ ਦੇਖ, ਬੜੀਆਂ ਹੋਈਆਂ ਨੇ ਜੀ।
ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਦਾ ਨੁਕਸਾਨ ਆ, ਕੀ ਜ਼ਿਮੀਂਦਾਰ ਕਰ ਲੂਗਾ ਮੇਰਾ?
ਹੂੰ, ਆਹ ਦੇਖੋ।
ਉਹ ਦੇਖੋ, ਉਹਦੇ ਉਹਦੇ ਚਮੜੀ ਹੈ ਨਹੀਂ ਕਿਤੇ ਥੱਲੇ ਨੰਗੀਆਂ ਤੇ ਉਹ ਥੱਲੋਂ ਵੜਤੀਆਂ ਬਸ।
ਹੂੰ, ਵੱਡੀਆਂ ਹੋਈਆਂ ਨੇ ਜੀ।
ਉਹ ਦੇਖੋ ਤਿੰਨ ਤਿੰਨ
ਆ ਵੱਡੀਆਂ ਹੋਈਆਂ ਨੇ।
ਕੇਬਲਾਂ ਦਾ ਕੇਬਲਾਂ ਇਹ ਕੱਲ ਨੂੰ ਗੁਲਜ਼ਾਰ ਸਿੰਘ, ਇਹ ਵੀ ਗੱਲ ਆ ਨਾ, ਕੱਲ ਨੂੰ ਮਤਲਬ ਕੇਬਲਾਂ ਕਹੋ, ਕਈ ਵਾਰੀ ਲਾਈਟ ਹੁੰਦੀ ਆ, ਇਹਨੂੰ ਨਸ਼ੇੜੀਆਂ ਨੂੰ ਨਹੀਂ ਪਤਾ ਲੱਗਦਾ।
ਹਾਂ,
ਆ ਕੇ ਹੱਥ ਲੱਗ ਜਾਣ ਕੱਲ ਨੂੰ ਉਰੇ ਆ ਕੇ ਸਾਡੀ ਮੋਟਰ ਤੇ ਕੋਈ ਮਰਦਾ ਕਰਦਾ, ਫੇਰ ਆ ਕੇ ਪ੍ਰਸ਼ਾਸਨ ਕਹੂਗਾ ਵੀ ਇੱਥੇ ਸਾਨੂੰ ਦੱਸੋ ਤੁਹਾਡੀ ਮੋਟਰ ਤੇ ਮਰ ਗਿਆ, ਕਿਵੇਂ ਹੋਇਆ, ਕੀ ਗੱਲਬਾਤ ਹੋਈ।
ਕੇਬਲ ਵੱਢਣੇ
ਆ ਕੇਬਲ ਆਹ ਲਾਈਟ ਆਈ ਚ
ਡੱਕੇ ਅੰਦਰ ਕੋਈ ਦੁਰਘਟਨਾ ਹੋ ਗਈ ਜੀ ਫੇਰ।
ਗ੍ਰਿਪ ਵਾਲੀ ਤਾਰ ਤੇ ਕਟਰ ਮਾਰਿਆ ਹੋਇਆ ਤੇ।
ਇਸ ਲਈ ਹਰ ਪਾਸੇ
ਅੱਛਾ ਚੱਲ ਦੇਖਦੇ ਆ, ਕਾਟਰ ਮਾਰ ਕੇ ਬਈ ਦੇਖ ਸਕਦੇ ਹੋ।
ਦੇਖ ਲੈ
ਜੇ।